ਇੱਕ ਦਿਨ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੀਵਾਨ ਸਜਾਇਆ, ਉੱਥੇ ਇੱਕ ਨੌਜਵਾਨ ਲੜਕਾ ਚੱਲ ਕੇ ਆ ਗਿਆ। ਮਹਾਰਾਜ ਨੂੰ ਮੱਥਾ ਟੇਕਿਆ ਉਸਨੇ। ਸਤਿਗੁਰੂ ਜੀ ਨੇ ਉਹ ਨੌਜਵਾਨ ਵੱਲ ਵੇਖ ਕੇ ਆਖਿਆ ਕਿ ਕੌਣ ਹੋ ਜੀ ਤੁਸੀਂ, ਕਿਸ ਦੇ ਪੁੱਤਰ ਹੋ, ਕਿਸ ਨਗਰ ਵਿੱਚ ਤੁਹਾਡਾ ਘਰ ਹੈ, ਤੁਹਾਡੀ ਜਾਤ ਗੋਤ ਕੀ ਹੈ? ਇਹ ਸੁਣ ਕੇ ਉਹ ਲੜਕੇ ਨੇ ਦੱਸਿਆ, ਸਤਿਗੁਰੂ ਜੀ, ਮੈਂ ਤੁਹਾਡੀ ਸ਼ਰਨ ਆਇਆ ਹਾਂ। ਮਹਾਰਾਜ ਹੁਣ ਜਾਤ ਗੋਤ ਇਸ ਕਰਕੇ ਪੁੱਛ ਰਹੇ ਆ ਕਿਉਂਕਿ ਕਈ ਉਸ ਸਮੇਂ ਜਿਹੜੇ ਲੋਕ ਸੀ, ਉਹ ਕਿਰਤ ਜਿਹੜੀ ਆ ਉਹਨਾਂ ਦੀ, ਉਹ ਜਾਤ ਗੋਤ ਨਾਲ ਸੰਬੰਧਿਤ ਹੁੰਦੀ ਸੀ ਵੀ ਕੰਮ ਤੂੰ ਕੀ ਕਰਦਾ। ਮਹਾਰਾਜ ਜਾਤ ਪਾਤ ਨੂੰ ਨਹੀਂ ਮੰਨਦੇ, ਇੱਥੇ ਖਿਆਲ ਕਰਨਾ। ਉਹਨੇ ਆਖਿਆ, ਮਹਾਰਾਜ, ਮੈਂ ਖੰਡੇ ਦੀ ਪਹੁਲ ਲਈ ਹੋਈ ਹੈ ਤੇ ਮੈਂ ਮੋਲੇ ਦਾ ਪੁੱਤਰ ਹਾਂ। ਪਹੁਲ ਖੰਡੇ ਕੀ ਲਈ, ਮੋਲੇ ਕਾ ਬੇਟਾ। ਮੇਰੇ ਪਿਤਾ ਜੀ ਨੇ ਕੁਝ ਭੇਟਾ ਦੇ ਕੇ ਤੁਹਾਡੇ ਚਰਨਾਂ ਦੀ ਪਹੁਲ ਲਈ ਆ। ਅਸੀਂ ਸਰਹੰਦ ਸ਼ਹਿਰ ਦੇ ਵਾਸੀ ਤੁਹਾਡੇ ਸਿੱਖ ਹਾਂ। ਫਿਰ ਸਤਿਗੁਰੂ ਮਹਾਰਾਜ ਕਹਿਣ ਲੱਗੇ, ਇਸ ਜਗ੍ਹਾ ਤੇ ਕਿਵੇਂ ਆਉਣਾ ਹੋਇਆ ਅਨੰਦਪੁਰ ਸਾਹਿਬ ਦੀ ਧਰਤੀ ਤੇ? ਅਸਲ ਗੱਲ ਕੀ ਹੈ, ਉਚਾਰਨ ਕਰੋ। ਸਰਹੰਦ ਸ਼ਹਿਰ ਵਸਦਾ ਹੈ ਕਿ ਉੱਜੜ ਗਿਆ ਹੈ, ਜਿਸ ਵਿੱਚ ਅਪਰਾਧੀ ਬੜੇ ਵਸਦੇ ਆ? ਇਹ ਸੁਣ ਕੇ ਸੁਨਿਆਰੇ ਦੇ ਪੁੱਤਰ, ਪਹਿਲ ਸਿੰਘ ਜੀ ਦਾ ਨਾਮ ਹੈ, ਉਹਨੇ ਹੱਥ ਜੋੜ ਕੇ ਆਖਿਆ, ਮਹਾਰਾਜ, ਜਿਵੇਂ ਗੁਰੂ ਦਾ ਭਾਣਾ ਹੈ ਉਵੇਂ ਹੀ ਹੋਣਾ ਹੈ। ਹੁਣ ਤੱਕ ਤਾਂ ਮੈਂ ਵਸਤੀ ਛੱਡ ਕੇ ਆਇਆ ਸਰਹੰਦ ਨੂੰ, ਅੱਗੋਂ ਆਪ ਜੀ ਜਾਣੀ ਜਾਣ ਹੋ। ਮਹਾਰਾਜ ਨੇ ਆਖਿਆ, ਦੇਖੋ ਜੀ, ਤੁਹਾਡੇ ਨਾਲ ਕੌਣ ਆਇਆ? ਉਹਨੇ ਆਖਿਆ, ਜੀ ਪਿਤਾ ਜੀ ਮੇਰੇ ਥੋੜ੍ਹੇ ਦਿਨ ਪਹਿਲਾਂ ਹੀ ਚੜ੍ਹਾਈ ਕਰ ਗਏ ਆ, ਨਾਲ ਮੇਰੇ ਮਾਤਾ ਜੀ ਆਏ ਆ, ਤੁਹਾਡੇ ਦਰਸ਼ਨ ਕਰਨਾ ਚਾਹੁੰਦੇ ਆ। ਗੁਰੂ ਪਾਤਸ਼ਾਹ ਜੀ ਨੇ ਆਖਿਆ, ਹੁਣ ਤੁਸੀਂ ਇੱਥੇ ਹਜ਼ੂਰੀ ਵਿੱਚ ਹੀ ਰਹੋ ਸਾਡੇ ਪਾਸ, ਆਪਣੇ ਮਾਤਾ ਜੀ ਨੂੰ ਵੀ ਇੱਥੇ ਹੀ ਰੱਖ ਲਵੋ। ਇਹ ਸੁਣ ਕੇ ਲੜਕੇ ਨੇ ਸੱਤ ਬਚਨ ਆਖਿਆ ਹੈ। ਇੱਕ ਖੱਤਰੀ ਪਾਸੋਂ ਘਰ ਲੈ ਕੇ ਉਹਦੇ ਵਿੱਚ ਆਪਣੇ ਮਾਤਾ ਜੀ ਨੂੰ ਵਸਾ ਦਿੱਤਾ ਤੇ ਗੁਰੂ ਪਾਤਸ਼ਾਹ ਜੀ ਕੋਲ ਰਹਿਣ ਲੱਗ ਪਿਆ। ਇੱਕ ਦਿਨ ਮਹਾਰਾਜ ਨੇ ਪੁੱਛਿਆ, ਹੇ ਸਿੱਖ, ਸਾਨੂੰ ਦੱਸੋ ਜੀ, ਜਿਹੜਾ ਸੁਨਿਆਰਾ ਕੰਮ ਹੈ, ਪਿਤਾ ਪੁਰਖੀ ਕਿੱਤਾ ਹੈ, ਕੀ ਤੂੰ ਜਾਣਦਾ ਹੈ? ਉਹ ਲੜਕੇ ਨੇ, ਪਹਿਲ ਸਿੰਘ ਨੇ ਉੱਤਰ ਦਿੱਤਾ, ਮਹਾਰਾਜ ਜੀ, ਜਿਵੇਂ ਤੁਹਾਡੀ ਕਿਰਪਾ ਹੋਵੇ ਉਸੇ ਅਨੁਸਾਰ ਮੈਂ ਸਾਰਾ ਕੰਮ ਜਾਣਦਾ, ਸਾਰੇ ਤਰ੍ਹਾਂ ਦੇ ਗਹਿਣੇ ਬਣਾ ਲੈਂਦਾ ਹਾਂ। ਮਹਾਰਾਜ ਕਹਿੰਦੇ, ਫਿਰ ਇਸ ਤਰ੍ਹਾਂ ਕਰੋ ਜੀ, ਆਹ 11 ਸੋਨੇ ਦੀਆਂ ਮੋਹਰਾਂ ਲੈ ਲਵੋ ਖਜ਼ਾਨੇ ਚੋਂ, ਇਹਦੇ ਗਹਿਣੇ ਬਣਾ ਕੇ ਲਿਆਓ ਜੀ, ਅਸੀਂ ਵੇਖਾਂਗੇ ਤੁਸੀਂ ਕਿਸ ਤਰ੍ਹਾਂ ਦੀ ਕਿਰਤ ਕਰਦੇ ਹੋ।
ਕਿੱਦਾਂ ਦਾ ਤੁਹਾਡਾ ਕੰਮ ਹੈ। ਖਜ਼ਾਨਚੀ ਨੇ ਗੁਰੂ ਮਹਾਰਾਜ ਤੋਂ ਆਗਿਆ ਪਾ ਕੇ ਉਹ 11 ਗਿਣ ਕੇ ਸੋਨੇ ਦੀਆਂ ਮੋਹਰਾਂ ਲੜਕੇ ਨੂੰ ਦਿੱਤੀਆਂ ਨੇ। ਉਹ ਸੁਨਿਆਰਿਆਂ ਦਾ ਲੜਕਾ ਬਹੁਤ ਧਿਆਨ ਦੇ ਨਾਲ ਗਹਿਣੇ ਘੜਨ ਲੱਗਾ ਹੈ। ਸੁੰਦਰ ਗਹਿਣੇ ਤਿਆਰ ਕਰਕੇ ਮਹਾਰਾਜ ਕੋਲ ਲੈ ਆਇਆ ਤੇ ਜਦੋਂ ਸਤਿਗੁਰੂ ਮਹਾਰਾਜ ਨੇ ਉਹ ਗਹਿਣਿਆਂ ਨੂੰ ਦੇਖਿਆ, ਗਹਿਣੇ ਬੜੇ ਸੁੰਦਰ ਬਣੇ ਹੋਏ ਸੀ। ਮਹਾਰਾਜ ਨੇ ਖਜ਼ਾਨਚੀ ਨੂੰ ਦੇ ਦਿੱਤੇ, ਆਖਿਆ ਇਹਨੂੰ ਸੰਭਾਲ ਕੇ ਰੱਖ ਲਵੋ ਖਜ਼ਾਨੇ ਵਿੱਚ, ਤੇ ਜਿੰਨਾ ਵੀ ਇਹ ਲੜਕਾ ਸੋਨਾ ਚਾਹਵੇ ਉਹ ਦੇ ਕੇ ਗਹਿਣੇ ਕਢਾ ਲਵੋ, ਫਿਰ ਓਨਾ ਹੀ ਸੋਨਾ ਤੋਲ ਕੇ ਲੈ ਲਵੋ। ਬਹੁਤ ਗਹਿਣੇ ਤਿਆਰ ਕਰਵਾ ਕੇ ਖਜ਼ਾਨੇ 'ਚ ਰੱਖੋ, ਸਾਨੂੰ ਚਾਅ ਹੈ ਕਈਆਂ ਦਿਨਾਂ ਦੀ। ਤੇ ਨਾਲੇ ਲੜਕਾ ਬੜਾ ਸਿਆਣਾ, ਮਹਾਰਾਜ ਕਹਿੰਦੇ ਇਹ ਸੋਨੇ ਦੇ ਗਹਿਣੇ ਬਣਾ ਲੈਂਦਾ ਹੈ, ਬੜਾ ਆਪਣੇ ਕੰਮ ਆਵੇਗਾ। ਫਿਰ ਮਹਾਰਾਜ ਇੱਕਦਮ ਚੁੱਪ ਕਰ ਗਏ ਤੇ ਸਵਾਲ ਪੁੱਛਿਆ। ਸਤਿਗੁਰੂ ਜੀ ਕਹਿਣ ਲੱਗੇ ਪਹਿਲ ਸਿੰਘ ਨੂੰ, ਕੋਈ ਤੁਹਾਨੂੰ ਐਬ ਤਾਂ ਨਹੀਂ ਕਿਸੇ ਤਰ੍ਹਾਂ ਦੀ? ਕਈ ਵਾਰੀ ਐਬ ਲੱਗੇ ਹੁੰਦੇ ਆ, ਬੰਦੇ ਦੇ ਸਰੀਰ ਨੂੰ ਵੀ ਐਬ ਹੁੰਦੇ ਆ, ਕਈ ਵਾਰੀ ਮਨ ਨੂੰ ਵੀ ਐਬ ਲੱਗੇ ਹੁੰਦੇ ਆ। ਸਤਿਗੁਰੂ ਜੀ ਦਾ ਬਚਨ ਸੁਣ ਕੇ ਉਹ ਲੜਕਾ ਬੋਲਿਆ, ਗੁਰੂ ਜੀ ਮੈਂ ਤਾਂ ਸਾਧ ਸੰਗਤ ਕਰਦਾ ਹਾਂ, ਮੈਂ ਤਾਂ ਸੰਗਤ ਦੇ ਰੰਗ ਵਿੱਚ ਭਿੱਜਿਆ ਹੋਇਆ ਹਾਂ, ਮੈਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਐਬ ਨਸ਼ਾ ਨਹੀਂ ਹੈ। ਮਹਾਰਾਜ ਨੇ ਆਖਿਆ, ਭਾਈ ਕਈ ਵਾਰੀ ਜਿੱਥੇ ਵੱਡਾ ਗੁਣ ਹੁੰਦਾ ਉੱਥੇ ਔਗਣ ਵੀ ਹੁੰਦਾ ਹੈ, ਪਰ ਬਿਨਾਂ ਵਿਕਾਰਾਂ ਤੋਂ ਜਿਹੜਾ ਗੁਣੀ ਹੋਵੇ ਉਹ ਵੱਡੀ ਕੀਮਤ ਪ੍ਰਾਪਤ ਕਰਦਾ ਹੈ। ਸਤਿਗੁਰੂ ਜੀ ਨੇ ਆਖਿਆ, ਭਾਈ ਕਈ ਵਾਰੀ ਬੰਦੇ ਵਿੱਚ ਗੁਣ ਵੀ ਹੁੰਦੇ ਆ, ਔਗਣ ਵੀ ਹੁੰਦੇ ਆ। ਇਸ ਤਰ੍ਹਾਂ ਮਹਾਰਾਜ ਨੇ ਉਦੋਂ ਵਿਚਾਰ ਕੀਤੀ ਆ ਤੇ ਉਹ ਸੁਨਿਆਰਾ ਭਾਈ ਪਹਿਲ ਸਿੰਘ ਸੋਨੇ ਦੀਆਂ ਮੋਹਰਾਂ ਲੈ ਕੇ ਗਹਿਣੇ ਘੜਨ ਲੱਗਾ। ਆਪੇ ਸੋਨਾ ਲੈਂਦਾ ਸੀ, ਆਪੇ ਗਹਿਣੇ ਦਿੰਦਾ ਸੀ, ਹਿਸਾਬ ਉਹਨੂੰ ਕੋਈ ਪੁੱਛਦਾ ਨਹੀਂ ਸੀ ਕਿੰਨਾ ਸੋਨਾ ਦਿੱਤਾ, ਕਿੰਨਾ ਸੋਨਾ ਲਿਆ। ਖਜ਼ਾਨਚੀ ਨੂੰ ਇੱਕ ਦਿਨ ਮਹਾਰਾਜ ਨੇ ਸਮਝਾਇਆ, ਅੱਜ ਕੀ ਕਰਨਾ ਹੈ, ਇਹਨੂੰ ਸੋਨਾ ਤੋਲ ਕੇ ਦੇਣਾ, ਪਰ ਤੋਲ ਬਾਰੇ ਇਹਨੂੰ ਦੱਸਣਾ ਹੀ ਨਹੀਂ ਹੈਗਾ, ਕਿਉਂਕਿ ਸਤਿਗੁਰੂ ਮਹਾਰਾਜ ਅੰਤਰਜਾਮੀ ਆ। ਹੁਣ ਜਦੋਂ ਗੁਰੂ ਸਾਹਿਬ ਨੇ ਆਖਿਆ ਸੀ ਇਹ ਨੌਜਵਾਨ ਪਿਆਰਾ ਹੈ ਤੇ ਇਹਨੂੰ ਇੱਥੇ ਪਨਾਹ ਵੀ ਦੇਣੀ ਹੈ, ਕਿਰਤ ਵੀ ਕਰੇਗਾ, ਉਦੋਂ ਫਿਰ ਸਿੱਖਾਂ ਨੇ, ਸਿੰਘਾਂ ਨੇ ਵਿਸ਼ਵਾਸ ਕਰ ਲਿਆ ਸੀ, ਬਿਨਾਂ ਤੋਲੇ ਹੀ ਉਹਨੂੰ ਸੋਨਾ ਦੇ ਦਿੰਦੇ ਸੀ, ਮੋਹਰਾਂ ਦੇ ਦਿੰਦੇ ਸੀਗੇ, ਬਿਨਾਂ ਤੋਲੇ ਹੀ ਵਾਪਸ ਉਹ ਰੱਖ ਲੈਂਦੇ ਸੀ ਗਹਿਣੇ। ਤੇ ਉਸ ਵਕਤ ਕੀ ਹੋਇਆ, ਉਹਨੂੰ 20 ਅਸ਼ਰਫੀਆਂ ਦੇ ਕੇ ਕੜੇ ਕਢਵਾਏ ਗਏ ਆ। ਜਦੋਂ ਉਹਨੇ ਤਿਆਰ ਕਰਕੇ ਲਿਆਂਦੇ ਆ, ਕੜੇ ਮੰਗਵਾਏ ਆ, ਉਹਨਾਂ ਨੂੰ ਤੱਕੜੀ ਵਿੱਚ ਧਰ ਕੇ ਤੋਲਿਆ, 17 ਅਸ਼ਰਫੀਆਂ ਦੇ ਭਾਰ ਦੇ ਨਿਕਲੇ ਆ।
ਮਹਾਰਾਜ ਨੇ ਜਦੋਂ ਆਖਿਆ, ਭਾਈ ਸਾਰੇ ਗਹਿਣੇ ਤੋਲੋ ਜਿਹੜੇ ਮੁੱਢ ਕਦੀਮਾਂ ਤੋਂ ਲੈ ਕੇ ਬਣਾਏ ਆ, ਜਿੰਨੇ ਵੀ ਉਹ ਤੋਲੇ ਗਏ ਪਹਿਲਾਂ ਵਾਲੇ ਵੀ ਉਹ ਸਾਰੇ ਹੀ ਘੱਟ ਨਿਕਲੇ ਆ। ਪਹਿਲਾਂ 11 ਮੋਹਰਾਂ ਸੀਗੀਆਂ, ਸਭ ਤੋਂ ਪਹਿਲਾਂ ਇੱਥੋਂ ਹੀ ਗੱਲ ਆਰੰਭ ਹੋਈ ਸੀ, ਉਹ 11 ਦਾ ਵੀ ਤੋਲ ਪੂਰਾ ਨਹੀਂ ਸੀ। ਇਹ 20 ਸੀ ਇਸ ਵਾਰੀ, ਤੇ 20 ਦੇ ਭਾਰ ਦਾ ਉਹ ਸੋਨੇ ਦਾ ਜਿਹੜਾ ਗਹਿਣੇ ਸੀ ਹੋਣੇ ਚਾਹੀਦੇ ਸੀਗੇ, 17 ਅਸ਼ਰਫੀਆਂ ਦੇ ਭਾਰ ਦੇ ਨਿਕਲੇ ਆ। ਤੋਲੇ ਧਰ ਕਰ ਤੁਲਾ ਪਰ ਭਈ ਮੋਹਰ 17, ਸਕਲ ਵਿਭੂਖਣ ਤੋਲੀਏ ਗੁਰਬਾਕ ਉਚਾਰਾ। ਹੁਣ ਸਤਿਗੁਰੂ ਮਹਾਰਾਜ ਨੇ ਆਖਿਆ, ਭਾਈ ਅਸੀਂ ਤੈਨੂੰ ਪੁੱਛਿਆ ਸੀ ਵੀ ਤੈਨੂੰ ਕੋਈ ਐਬ ਤਾਂ ਨਹੀਂ, ਪਰ ਤੂੰ ਆਖਿਆ ਨਹੀਂ। ਤੂੰ ਆਖਿਆ ਸੀ ਮੈਂ ਸਤਸੰਗੀ ਹਾਂ, ਮਨ 'ਚ ਕੋਈ ਐਬ ਨਹੀਂ। ਮਹਾਰਾਜ ਕਹਿੰਦੇ ਦੱਸੋ ਭਾਈ ਹੋਰ ਐਬ ਕਹਿੰਦੇ ਕਿਹਨੂੰ ਆ? ਕਿਉਂਕਿ ਜਿਹੜੀ ਤੂੰ ਮਿਹਨਤ ਕਰਦਾ ਸੀ ਉਹ ਤੈਨੂੰ ਮਾਇਆ ਤੈਨੂੰ ਦੇ ਦਿੱਤੀ ਜਾਂਦੀ ਸੀ, ਫਿਰ ਇਹਨਾਂ ਵਿੱਚੋਂ ਕਾਟ ਕੱਟ ਲੈਣੀ, ਇਹਨਾਂ ਸੋਨਾ ਕੱਟ ਲੈਣਾ ਕਿੱਡੀ ਮਾੜੀ ਗੱਲ ਹੈ। ਸਤਿਗੁਰੂ ਮਹਾਰਾਜ ਨੇ ਜਦੋਂ ਇਸ ਤਰ੍ਹਾਂ ਆਖਿਆ, ਮੁੰਡਾ ਸ਼ਰਮਿੰਦਾ ਹੋ ਗਿਆ, ਉਹ ਲੜਕਾ ਮੂੰਹ ਤੋਂ ਕੁਝ ਬੋਲਿਆ ਨਹੀਂ ਸੀ ਜਾਂਦਾ। ਫਿਰ ਸਤਿਗੁਰੂ ਮਹਾਰਾਜ ਨੇ ਆਖਿਆ, ਭਾਈ ਤੇਰੀ ਮਿਹਨਤ ਤੈਨੂੰ ਮਿਲਦੀ ਰਹੀ ਆ, ਮਿਲਦੀ ਸੀ ਕਿ ਨਹੀਂ? ਕੁਝ ਨਹੀਂ ਬੋਲਿਆ ਕਿਉਂਕਿ ਮਿਲਦੀ ਸੀ। ਫਿਰ ਗੁਰੂ ਮਹਾਰਾਜ ਨੇ ਕਿਹਾ, ਜੱਟ ਪੰਜਾਲੀ ਚੁੱਕਦਾ ਹੈ, ਗੁਰੂ ਘਰ ਨੂੰ ਦਸਵੰਧ ਦਿੰਦਾ ਹੈ, ਆਪ ਕਮਾਈ ਕਰਕੇ ਛਕਦਾ ਹੈ, ਕਿੱਡੀ ਚੰਗੀ ਗੱਲ ਆ ਜੀ। ਕੋਈ ਜ਼ਿਮੀਂਦਾਰ ਖੇਤੀ ਕਰੇ ਫਿਰ ਉਹਦੇ ਵਿੱਚੋਂ 10ਵਾਂ ਹਿੱਸਾ ਗੁਰੂ ਲੇਖੇ ਲਾਵੇ, ਕਿੱਡੀ ਵੱਡੀ ਗੱਲ ਆ। ਤੇ ਤੂੰ ਗੁਰੂ ਘਰ ਵਿੱਚ ਰਹਿ ਕੇ ਮਿਹਨਤ ਵੀ ਜਿਹੜੀ ਇਹ ਤੈਨੂੰ ਮਿਲਦੀ ਆ, ਤੇ ਤੂੰ ਕਾਟ ਕੱਟ ਲੈਂਦਾ ਸੋਨਾ ਜਿਹੜਾ 20 ਮੋਹਰਾਂ ਚੋਂ 17 ਮੋਹਰਾਂ ਦਾ ਹੀ ਸੋਨਾ ਬਣਾਇਆ, ਗਹਿਣੇ ਬਣਾਏ, ਬਾਕੀ 3 ਮੋਹਰਾਂ ਕਿੱਥੇ ਗਈਆਂ? ਤੇ ਜਦੋਂ ਗੁਰੂ ਮਹਾਰਾਜ ਨੇ ਉਹ ਜ਼ਿਮੀਂਦਾਰ ਜੱਟ ਦੀ ਉਦਾਹਰਨ ਦਿੱਤੀ ਆ, ਕੁਝ ਸਿੱਖਾਂ ਨੇ ਪੁੱਛਿਆ, ਮਹਾਰਾਜ ਇਹ ਨੌਜਵਾਨ ਸੁਨਿਆਰੇ ਨੇ ਮਾੜਾ ਕੀਤਾ, ਪਰ ਮਹਾਰਾਜ ਸਾਰੇ ਸਿੱਖ ਹੀ ਤੁਹਾਡੇ ਆ, ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ, ਤੁਸੀਂ ਜੱਟ ਦੀ ਇੱਕ ਜ਼ਿਮੀਂਦਾਰ ਦੀ ਉਦਾਹਰਨ ਕਿਉਂ ਦਿੱਤੀ ਆ, ਉਹਨੂੰ ਕਿਉਂ ਆਖਿਆ ਹੈ? ਇਸ ਤਰ੍ਹਾਂ ਮਹਾਰਾਜ ਕਹਿੰਦੇ, ਜੱਟ ਭੱਟ ਨੱਟ ਧਨੱਟ ਜੇ ਮੁਖ ਕੋ ਹਠ ਪਾਲੈ, ਅਪਰ ਕਹੇ ਪਰ ਨਹਿ ਰਹਿ ਕੈ ਮੁਖ ਤੇ ਹਾਲੈ। ਜੱਟ ਭੱਟ ਨੱਟ ਜਿਹੜੇ ਧਨੀ ਆ, ਇਹ ਉਹ ਮੂੰਹ ਦਾ ਹੱਠ ਪਾਲਦੇ ਆ, ਉਹ ਕਿਸੇ ਦੂਜੇ ਦੇ ਕਹੇ ਤੇ ਨਹੀਂ ਰਹਿੰਦੇ, ਭਾਵ ਆਪਣੀ ਕਿਰਤ ਕਮਾਈ ਕਰਦੇ ਆ ਤੇ ਉਹਦੇ ਵਿੱਚੋਂ ਦਸਵੰਧ ਦਿੰਦੇ ਆ। ਜੇ ਕੋਈ ਸਿੱਖ ਕਰੇ ਉਹ ਸਾਨੂੰ ਕਬੂਲ ਆ, ਪਰ ਜਿਹੜਾ ਵਿਪਰਨ ਦੀ ਰੀਤ ਕਰੇਗਾ ਮੈਂ ਉਹਦੀ ਪ੍ਰਤੀਤ ਨਹੀਂ ਕਰਾਂਗਾ। ਜੋ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਬਾਕੀ ਮਹਾਰਾਜ ਕਹਿਣ ਲੱਗੇ, ਇਹ ਲਾਲਚ ਵਸ ਹੋ ਕੇ ਕਈ ਸਿੱਖ ਬਣ ਜਾਂਦੇ ਆ, ਲਾਲਚ ਵਿੱਚ ਆ ਕੇ ਆਪਣਾ ਸਵਾਰਥ ਪੂਰਾ ਕਰਦੇ ਆ।
ਕਹਿ ਦਿੰਦੇ ਆ ਜੀ ਜਿਵੇਂ ਅਸੀਂ ਤੁਹਾਡੇ ਸਿੱਖ ਹਾਂ, ਜਿਸ ਤਰ੍ਹਾਂ ਕੋਈ ਚੀਜ਼ ਮਿਲਦੀ ਹੋਵੇ ਉਦੋਂ ਸਿੱਖ ਬਣ ਜਾਂਦੇ ਆ, ਬਾਅਦ ਵਿੱਚ ਫਿਰ ਫਰੇਬ ਕਰਦੇ ਆ। ਗੁਰੂ ਸਾਹਿਬ ਜੀ ਕਹਿੰਦੇ ਉਹ ਸਿੱਖ ਕੀ ਕਰੇਗਾ ਜੋ ਸਿਦਕੀ ਨਹੀਂ ਹੋਵੇਗਾ? ਉਹ ਸਿੱਖ ਕੀ ਕਰੇਗਾ ਜੇ ਉਹ ਵਪਾਰ ਨਹੀਂ ਕਰਦਾ? ਉਹ ਵੇਦ ਪੜ੍ਹਨ ਵਾਲਾ ਕੀ ਕਰੇਗਾ ਜੇ ਲਾਲਚ ਦੂਰ ਨਹੀਂ ਕਰਦਾ? ਉਹਦਾ ਮਨੁੱਖਾ ਜਨਮ ਕੀ ਕਰੇਗਾ ਜੇ ਵਾਹਿਗੁਰੂ ਦਾ ਸਿਮਰਨ ਨਹੀਂ ਕਰਦਾ? ਤਾਂ ਇਹ ਜੱਟ ਦੀ ਗੱਲ ਨਹੀਂ, ਖੱਤਰੀ ਦੀ ਗੱਲ ਨਹੀਂ, ਇਹ ਸੁਨਿਆਰੇ ਦੀ ਗੱਲ ਨਹੀਂ, ਗੱਲ ਕਰਮਾਂ ਦੀ ਆ। ਮਹਾਰਾਜ ਨੇ ਆਖਿਆ ਭਾਈ ਆਮ ਕਰਕੇ ਕਈ ਕਹਿ ਦਿੰਦੇ ਆ ਚਾਰ ਸੱਸੇ ਦੇ ਵਿਸਾਹ ਨਹੀਂ ਕਰਨਾ ਚਾਹੀਦਾ। ਸੁਨਿਆਰਾ, ਸੌਂਕਣ, ਸੱਪ ਤੇ ਸ਼ੇਰ, ਇਹ ਅੱਗੇ ਪਿੱਛੇ ਕਿਸੇ ਵੀ ਵੇਲੇ ਦਾਅ ਲਾ ਦਿੰਦੇ ਆ। ਤੇ ਚਾਰ ਸਕਾਰ ਵਿਸਾਹ ਨਾ ਦੀ, ਸੁਨਿਆਰਾ ਸੌਂਕਣ ਸਿੱਪ ਸ਼ੀਂਹ। ਤਾਂ ਕਰਕੇ ਕਦੇ ਵੀ ਇਹ ਚੀਜ਼ਾਂ ਹੋ ਜਾਂਦੀਆਂ ਨੇ। ਸੱਪ ਹੋਵੇ, ਸੱਪੈ ਦੁੱਧ ਪਿਆਈਐ ਅੰਦਰ ਵੈਸ ਨਕੋਰ, ਉਹ 'ਚ ਜ਼ਹਿਰ ਹੀ ਨਹੀਂ ਹੁੰਦੀ, ਕਈ ਵਾਰੀ ਦੁੱਧ ਪਿਆਉਣ ਵਾਲੇ ਨੂੰ ਡੰਗ ਮਾਰਦਾ। ਸੌਂਕਣ ਜਿਹੜੀ ਹੁੰਦੀ ਆ ਉਹ ਹਮੇਸ਼ਾ ਬੁਰਾ ਹੀ ਚਿਤਵਦੀ ਰਹਿੰਦੀ ਆ ਤੇ ਜੇ ਬੁਰਾ ਸੋਚਦੀ ਇੱਕ ਦਿਨ ਬੁਰਾ ਕਰ ਦਿੰਦੀ ਆ। ਸੁਨਿਆਰਾ ਜਿਹੜਾ ਹੈ, ਕਈ ਵਾਰੀ ਕੀ ਕਰਦੇ ਆ, ਕਈ ਸੁਨਿਆਰਿਆਂ ਨੂੰ ਆਦਤ ਹੁੰਦੀ ਆ ਵੀ ਕਿਸੇ ਦਾ ਹੱਕ ਮਾਰ ਲੈਣਾ, ਕਿਸੇ ਦੇ ਗਹਿਣਿਆਂ ਵਿੱਚੋਂ ਕਾਟ ਕੱਟ ਲੈਣੀ ਜਾਂ ਧੋਖਾਧੜੀ ਕਰ ਲੈਣੀ। ਦੇਖੋ ਸਾਰਿਆਂ ਦੀ ਗੱਲ ਨਹੀਂ ਹੋ ਰਹੀ, ਜਿਵੇਂ ਪੁਰਾਤਨ ਸਮੇਂ ਵਿੱਚ ਕਈ ਥਾਵਾਂ 'ਤੇ ਇਹ ਜ਼ਿਕਰ ਆਉਂਦਾ, ਉਸ ਤਰ੍ਹਾਂ ਇਹ ਕਥਾ ਕਹੀ ਜਾ ਰਹੀ ਹੈ। ਇਹ ਸਾਰੇ ਸੁਨਿਆਰਿਆਂ ਵਾਸਤੇ ਨਹੀਂ, ਕਈ ਸੁਨਿਆਰੇ ਐਸੇ ਗੁਰਮੁਖ ਪਿਆਰੇ ਆ ਜਿਹੜੇ ਗੁਰੂ ਦੇ ਪੂਰਨ ਗੁਰਸਿੱਖ ਆ, ਪਰ ਇੱਥੇ ਸਿਰਫ ਉਦਾਹਰਨਾਂ ਦਿੱਤੀਆਂ ਜਾ ਰਹੀਆਂ ਨੇ, ਜਿਵੇਂ ਸੱਪ ਦੀ ਹੋ ਗਈ, ਸ਼ੇਰ ਦੀ ਹੋ ਗਈ। ਮਹਾਰਾਜ ਕਹਿੰਦੇ ਇਹਨਾਂ ਦੀ ਕਹੀ ਗੱਲ ਨੂੰ ਪੱਕੀ ਗੱਲ ਜਾਂ ਸੱਚ ਨਾ ਜਾਣੋ, ਕਿਉਂਕਿ ਹੁੰਦਾ ਕੀ ਆ, ਕਈ ਵਾਰੀ ਕਿਸੇ ਜਾਤ ਬਰਾਦਰੀ ਵਿੱਚੋਂ ਕੋਈ ਇੱਕ ਬੰਦਾ ਕੰਮ ਕਰ ਦਵੇ, ਫਿਰ ਉਹ ਚੀਜ਼ ਉਹਦੇ ਨਾਲ ਪੱਕੀ ਤੌਰ 'ਤੇ ਜੁੜ ਜਾਂਦੀ ਆ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਉਹ ਸਾਰੇ ਹੀ ਗਲਤ ਆ। ਇੱਥੇ ਮਹਾਰਾਜ ਕਹਿ ਰਹੇ ਆ ਕਿ ਦੇਖੋ ਜੀ, ਇਹ ਜਿਹੜੇ ਇਹੋ ਜਿਹੇ ਲੋਕ ਹੁੰਦੇ ਆ ਬਚਨ ਦੇ ਕੱਚੇ, ਜਿਹੜੇ ਕਹਿੰਦੇ ਆ ਸਾਡੇ ਵਿੱਚ ਕੋਈ ਐਬ ਨਹੀਂ, ਮੂੰਹੋਂ ਤਾਂ ਮਿੱਠਾ ਬੋਲਦੇ ਆ ਪਰ ਏਡਾ ਵੱਡਾ ਐਬ ਹੋਣਾ, ਇਹ ਕਿਸੇ ਦਾ ਹੱਕ ਮਾਰ ਲੈਣਾ, ਸੋਨਾ ਹੀ ਰੱਖ ਜਾਣਾ, ਕਿੱਡੀ ਮਾੜੀ ਗੱਲ ਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਚਾਰ ਕੱਕੇ ਹੁੰਦੇ ਆ। ਇਵੇਂ ਹੀ ਲਖੀਐ ਚਾਰ ਕਕਾਰ, ਨਿਜ ਮੁਕਾਬਲਾ ਸਮਝ ਨਾ ਹਾਰ, ਕਾਜੀ ਕਾਨੂੰ ਗੋਏ ਕਲਾਲ, ਚੌਥਾ ਕਸ ਵੀ ਹੈ ਇਨ ਨਾਲ। ਕਿਹੜੇ ਕਿਹੜੇ ਆ ਜੀ? ਚਾਰ ਕੱਕੇ ਕਾਜੀ ਹੋ ਗਿਆ, ਕਾਨੂੰਗੋ ਹੋ ਗਏ, ਸ਼ਰਾਬ ਵੇਚਣ ਵਾਲੇ ਕਲਾਲ ਹੋ ਗਏ, ਚੌਥੇ ਕੰਜਰ ਹੋ ਗਏ, ਜਿਨ੍ਹਾਂ ਨੂੰ ਕੋਈ ਸੰਗ ਸ਼ਰਮ ਨਹੀਂ ਹੁੰਦੀ। ਤੇ ਸਾਧ ਸੰਗਤ ਜੀ, ਇਸ ਤਰ੍ਹਾਂ ਚਾਰ ਬੱਬੇ ਧਨ ਦੇ ਪਿਆਰੇ, ਇਹਨਾਂ ਤੋਂ ਵੀ ਆਪਣੇ ਆਪ ਨੂੰ ਬਚਾ ਕੇ ਰੱਖਣਾ। ਬ੍ਰਾਹਮਣ, ਬਾਣੀਆਂ, ਤਨਖਾਹ ਵੰਡਣ ਵਾਲਾ ਮੁਨਸ਼ੀ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਬਾਲਕ।
ਇਹ ਚਾਰ ਬੱਬੇ ਆ, ਚਾਰ ਕੱਕਿਆਂ ਦਾ ਸੰਗ ਨਾ ਕਰੋ, ਕਿਉਂਕਿ ਇਹਨਾਂ ਦਾ ਸੰਗ ਕਰਨ ਨਾਲ ਕੀ ਹੋਵੇਗਾ ਤੇ ਬੰਦੇ ਨਰਕਾਂ 'ਚ ਜਾਣਗੇ। ਬਹੁਤ ਹੀ ਆਪਾਂ ਕਾਜੀ, ਕਿਉਂਕਿ ਪੁਰਾਤਨ ਸਮੇਂ 'ਚ ਵੱਢੀ ਲੈ ਕੇ ਹੱਕ ਗਵਾ ਲੈਂਦੇ ਸੀਗੇ, ਕਾਨੂੰਗੋ ਵੀ ਰਲੇ ਹੁੰਦੇ ਸੀ, ਸ਼ਰਾਬ ਵੇਚਣ ਵਾਲੇ ਸ਼ਰਾਬ ਵੇਚ-ਵੇਚ ਕੇ ਲੋਕਾਂ ਨੂੰ ਨਸ਼ੇ 'ਚ ਧੁੱਤ ਕਰ ਦਿੰਦੇ ਸੀ, ਆਪ ਅਮੀਰ ਹੋ ਜਾਂਦੇ ਸੀ। ਤੇ ਕਸਬੀ ਲੋਕ ਜਿਹੜੇ ਆ, ਚਰਿੱਤਰਹੀਣ ਜਿਹੜੇ ਹੁੰਦੇ ਆ, ਇਹ ਵੀ ਇਹਨਾਂ ਦੀ ਜਿਹੜੀ ਸੰਗਤ ਆ ਬੰਦੇ ਨੂੰ ਡੋਬ ਦਿੰਦੀ ਆ। ਮਹਾਰਾਜ ਕਹਿੰਦੇ ਇਹਨਾਂ ਦਾ ਸੰਗ ਨਹੀਂ ਕਰਨਾ ਹੈ ਜੀ। ਕਾਮੀ, ਕਪਟੀ, ਕਲੇਸ਼ ਪਾਉਣ ਵਾਲੇ ਝੂਠੇ ਬੰਦੇ। ਗੁਰੂ ਮਹਾਰਾਜ ਨੇ ਕਿਸੇ ਜਾਤ ਜਾਂ ਕਿਰਤ ਨੂੰ ਮਾੜਾ ਨਹੀਂ ਕਿਹਾ। ਇਹ ਲੋਕ ਕਹਾਵਤਾਂ ਜਿਹੜੀਆਂ ਚੱਲੀਆਂ ਆ ਰਹੀਆਂ ਸੀ, ਮਹਾਰਾਜ ਨੇ ਉਹ ਅੱਗੇ ਰੱਖੀਆਂ ਨੇ, ਕਿਉਂਕਿ ਇਹ ਲੋਕ ਕਹਾਵਤਾਂ ਨੇ ਜੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਸਮੇਂ ਦ੍ਰਿਸ਼ਟਾਂਤ ਦਿੱਤੇ ਆ ਵੀ ਲੋਕ ਜਿਹੜੇ ਆ ਉਹ ਇੱਦਾਂ ਦੀ ਗੱਲ ਕਰਦੇ ਆ, ਪਰ ਇਹ ਗੁਰੂ ਜੀ ਦੇ ਵਾਕ ਸਮਝ ਲੈਣਾ ਇਹਨਾਂ ਨੂੰ ਸੰਪੂਰਨ ਵੀ ਗੁਰੂ ਦੇ ਵਾਕ ਨੇ, ਇਹ ਵੀ ਇੱਕ ਭੁੱਲ ਹੋ ਜਾਵੇਗੀ ਇੱਥੇ। ਮਹਾਰਾਜ ਤਾਂ ਉਦੋਂ ਜਿਹੜੀ ਪ੍ਰਚਲਿਤ ਕਹਾਵਤਾਂ ਸੀਗੀਆਂ ਉਹ ਸਤਿਗੁਰੂ ਜੀ ਦੱਸ ਰਹੇ ਆ ਵੀ ਇੱਦਾਂ ਦੀਆਂ ਗੱਲਾਂ ਚੱਲ ਰਹੀਆਂ ਨੇ ਵੀ ਸੁਨਿਆਰੇ 'ਤੇ ਯਕੀਨ ਨਹੀਂ ਕਰਨਾ, ਸੱਪ 'ਤੇ, ਸ਼ੇਰ 'ਤੇ ਯਕੀਨ ਨਹੀਂ ਕਰਨਾ, ਕਾਜੀ 'ਤੇ। ਗੁਰੂ ਸਾਹਿਬ ਜੀ ਮਹਾਰਾਜ ਅਸਲ ਵਿੱਚ ਇਹ ਦੱਸਣਾ ਚਾਹੁੰਦੇ ਆ, ਕਈ ਵਾਰੀ ਇੱਕ ਬੰਦਾ ਬਰਾਦਰੀ ਦਾ ਗਲਤੀ ਕਰ ਲਵੇ, ਉਹਦਾ ਖਮਿਆਜਾ ਸਭ ਨੂੰ ਭੁਗਤਣਾ ਪੈਂਦਾ ਹੈ। ਸਤਿਗੁਰੂ ਮਹਾਰਾਜ ਨੇ ਜਦੋਂ ਇਸ ਤਰ੍ਹਾਂ ਦੱਸਿਆ ਹੈ ਕਿ ਭਾਈ ਤੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ, ਤੈਨੂੰ ਤੇਰੀ ਮਿਹਨਤ ਤੈਨੂੰ ਮਿਲਦੀ ਸੀ ਜਦੋਂ, ਉਹਨੇ ਫਿਰ ਮਾਫੀ ਮੰਗੀ ਤੇ ਅੱਗੇ ਤੋਂ ਮੈਂ ਸਤਿਗੁਰੂ ਜੀ ਕਦੇ ਵੀ ਅਜਿਹਾ ਨਹੀਂ ਕਰਾਂਗਾ, ਇਹ ਉਹਨੇ ਪ੍ਰਣ ਕੀਤਾ ਹੈ। ਤਾਂ ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਇਹ ਭਵਜਲ ਤਰਨਾ ਬਹੁਤ ਔਖਾ ਜੀ, ਧੰਦਿਆਂ ਵਿੱਚ ਮਨ ਭੱਜ ਜਾਂਦਾ ਹੈ, ਫੁਰਨੇ ਜਿਹੜੇ ਆਉਂਦੇ ਆ ਵਾਰ-ਵਾਰ, ਮਨ ਰੁਕਦਾ ਨਹੀਂ, ਮਨ ਟਿਕਦਾ ਨਹੀਂ, ਤੇ ਤਾਂ ਕਰਕੇ ਸਾਨੂੰ ਸਾਧ ਸੰਗਤ ਦੀ ਲੋੜ ਹੁੰਦੀ ਹੈ। ਸਤਿਗੁਰੂ ਮਹਾਰਾਜ ਨੇ ਆਖਿਆ, ਇਹ ਚੀਜ਼ਾਂ ਸਭ ਛੱਡ ਕੇ ਇਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ। ਜਿਹੜੇ ਮਾਲਕ ਦਾ ਸਿਮਰਨ ਕੀਤਿਆਂ ਸੁੱਖ ਮਿਲਦਾ, ਉਹ ਮਾਲਕ ਨੂੰ ਸਦਾ ਯਾਦ ਰੱਖਣਾ ਚਾਹੀਦਾ ਹੈ। ਕਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ। ਜਦੋਂ ਬੰਦੇ ਨੇ ਆਪਣੇ ਕੀਤੇ ਦਾ ਫਲ ਆਪ ਭੋਗਣਾ ਹੈ ਤਾਂ ਫੇਰ ਕੋਈ ਮਾੜੀ ਕਮਾਈ ਨਹੀਂ ਕਰਨੀ ਚਾਹੀਦੀ ਜਿਹਦਾ ਮਾੜਾ ਫਲ ਭੋਗਣਾ ਪਵੇ, ਤੇ ਉਹ ਮਾੜਾ ਕੰਮ ਭੁੱਲ ਕੇ ਨਾ ਕਰੀਏ, ਵਿਚਾਰ ਲਈਏ, ਨਜ਼ਰ ਮਾਰ ਕੇ ਤੱਕ ਲਈਏ ਵੀ ਇਹ ਮਾੜੇ ਕੰਮ ਦਾ ਸਿੱਟਾ ਕੀ ਨਿਕਲੂਗਾ। ਵਿਚਾਰਨਾ ਬੜਾ ਜ਼ਰੂਰੀ ਹੈ। ਜੇ ਬੰਦਾ ਨਤੀਜੇ ਬਾਰੇ ਸੋਚ ਲਏ ਵੀ ਨਤੀਜਾ ਮਾੜਾ ਨਿਕਲੂਗਾ, ਫਿਰ ਉਹ ਕੰਮ ਨਹੀਂ ਕਰਦਾ ਹੁੰਦਾ। ਤਾਂ ਕਰਕੇ ਸਾਰੀਆਂ ਗੱਲਾਂ ਯਾਦ ਰੱਖਣੀਆਂ ਨੇ। ਜੋ ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸਾ ਢਾਲੀਐ। ਕੋਈ ਇਹੋ ਜਿਹਾ ਉੱਦਮ ਕਰਨਾ ਚਾਹੀਦਾ ਵੀ ਕਿਤੇ ਰੱਬ ਨਾਲੋਂ ਪ੍ਰੀਤ ਨਾ ਟੁੱਟ ਜੇ।
ਕਿਛ ਲਾਹੇ ਉੱਪਰ ਘਾਲੀਐ। ਮਨੁੱਖਾ ਜਨਮ ਮਿਲਿਆ, ਕੋਈ ਨਫੇ ਵਾਲੀ ਘਾਲ ਕਮਾਈ ਕਰਨੀ ਚਾਹੀਦੀ ਆ, ਕੋਈ ਇਸ ਤਰ੍ਹਾਂ ਨੁਕਸਾਨ ਨਹੀਂ ਕਰਨਾ ਚਾਹੀਦਾ ਕਿਸੇ ਦਾ। ਮਹਾਰਾਜ ਨੇ ਬੜੇ ਪਿਆਰ ਨਾਲ ਸਮਝਾਇਆ, ਵਾਹਿਗੁਰੂ ਦਾ ਨਾਮ ਦਾ ਸਿਮਰਨ ਕਰੀਏ, ਪਿਛਲੇ ਜਨਮਾਂ ਦੇ ਪਾਪਾਂ ਦੀ ਮੈਲ ਪਹਿਲਾਂ ਦੂਰ ਕਰੀਏ। ਚਿੱਤ ਵਿੱਚ ਯਾਦ ਰੱਖਣਾ ਮਰਨਾ ਹੈ, ਇਹ ਜਗਤ ਨਦੀ ਦਾ ਪ੍ਰਵਾਹ ਹੈ, ਸਥਾਈ ਨਹੀਂ ਹੈ। ਇਹਨਾਂ ਦੋਵਾਂ ਗੱਲਾਂ ਨੂੰ ਕਦੇ ਨਹੀਂ ਭੁਲਾਉਣਾ, ਤੇ ਇਹ ਦੋਵੇਂ ਗੱਲਾਂ ਜਿਹੜਾ ਭੁੱਲ ਜਾਂਦਾ ਹੈ ਉਹ ਮਨਮੁਖ ਬਣ ਜਾਂਦਾ ਹੈ। ਇੱਕ ਤਾਂ ਵਾਹਿਗੁਰੂ ਨੂੰ ਕਦੇ ਵਿਸਾਰਨਾ ਨਹੀਂ, ਦੂਜਾ ਮੌਤ ਨੂੰ ਸਦਾ ਯਾਦ ਰੱਖਣਾ ਹੈ। ਆਪੇ ਹੀ ਕਰਣਾ ਕੀਓ ਕਲ ਆਪੇ ਹੀ ਤੈ ਧਾਰੀਐ, ਦੇਖੇ ਕੀਤਾ ਆਪਣਾ ਧਰ ਕੱਚੀ ਪੱਕੀ ਸਾਰੀਐ। ਹੇ ਵਾਹਿਗੁਰੂ, ਤੂੰ ਆਪ ਸ੍ਰਿਸ਼ਟੀ ਰਚੀ ਆ, ਤੂੰ ਆਪ ਹੀ ਇਹਦੇ ਵਿੱਚ ਜਿੰਦ ਰੂਪ ਸੱਤਿਆ ਪਾਈ ਆ, ਤੂੰ ਆਪ ਹੀ ਚੰਗੇ ਮੰਦੇ ਜੀਆਂ ਨੂੰ ਪੈਦਾ ਕਰਕੇ ਆਪੇ ਹੀ ਸੰਭਾਲੀ ਜਾਨਾ, ਤੇ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਜੋ ਸੰਸਾਰ ਤੇ ਜਨਮ ਲੈ ਕੇ ਆਇਆ ਹੈ, ਫਿਰ ਉਸ ਦੀ ਮੌਤ ਵੀ ਅਵੱਸ਼ ਹੋਵੇਗੀ। ਇਹ ਮੱਤ ਦੀ ਵਾਰੀ ਸਭ ਨੂੰ ਆਉਣੀ ਆ। ਜਿਸ ਕੇ ਜੀ ਪ੍ਰਾਣ ਹੈ ਕਿਉ ਸਾਹਿਬ ਮਨੋ ਵਿਸਾਰੀਐ, ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ। ਜਿਸ ਪ੍ਰਭੂ ਦੇ ਦਿੱਤੇ ਹੋਏ ਜਿੰਦ ਤੇ ਪ੍ਰਾਣ ਆ, ਉਹਨੂੰ ਕਦੇ ਨਾ ਭੁਲਾਈਏ। ਜਿੰਨਾ ਚਿਰ ਇਹ ਜਿੰਦ ਤੇ ਸਵਾਸ ਮਿਲੇ ਆ, ਉਦਮ ਕਰ ਸਿੱਖਾ, ਉਦਮ ਕਰ ਸਿੰਘਾ। ਭਾਈ ਪਹਿਲ ਸਿੰਘ ਨੂੰ ਮਹਾਰਾਜ ਨੇ ਆਖਿਆ, ਆਪਣੇ ਹੱਥਾਂ ਨਾਲ ਆਪਣਾ ਕੰਮ ਆਪ ਸਵਾਰਨਾ। ਇਹਦੇ ਅਰਥ ਕੀ ਆ? ਡੂੰਘੇ ਅਰਥ। ਇਹ ਮਨੁੱਖਾ ਜਨਮ ਜਿਹੜਾ ਮਿਲਿਆ ਹੈ, ਹਰੀ ਦੇ ਸਿਮਰਨ ਨਾਲ ਸਫਲ ਕਰਨਾ ਚਾਹੀਦਾ ਹੈ। ਫਿਰ ਸਤਿਗੁਰੂ ਜੀ ਨੇ ਜਦੋਂ ਸਮਝਾਇਆ, ਉਹਨੇ ਮਾਫੀ ਮੰਗੀ ਹੈ। ਆਖਿਆ, ਮਹਾਰਾਜ, ਇਹ ਲਾਲਚ ਦੇ ਵੱਸ ਹੋ ਕੇ ਮੈਥੋਂ ਇਹ ਚੀਜ਼ ਹੋ ਗਈ ਆ, ਕਿਉਂਕਿ ਪਿਤਾ ਜੀ ਚੜ੍ਹਾਈ ਕਰ ਗਏ, ਮੈਂ ਸੋਚਿਆ ਇੱਥੇ ਆ ਕੇ ਵਸ ਜਾਵਾਂ। ਅਨੰਦਪੁਰ ਸਾਹਿਬ ਦੀ ਪਾਵਨ ਧਰਤੀ 'ਤੇ ਤੁਸੀਂ ਬੜੀਆਂ ਮਹਾਰਾਜ ਬਖਸ਼ਿਸ਼ਾਂ ਕਰਦੇ ਹੋ, ਪਰ ਮੈਨੂੰ ਨਹੀਂ ਸੀ ਪਤਾ ਮਹਾਰਾਜ ਇਸ ਤਰ੍ਹਾਂ ਮੇਰੇ ਨਾਲ ਹੋ ਜਾਵੇਗਾ। ਬਾਕੀ ਜਦੋਂ ਬੰਦਾ ਲਾਲਚ ਵੱਧ ਜਾਂਦਾ ਸੰਗਤ ਜੀ, ਫਿਰ ਉਹਨੂੰ ਹੁੰਦਾ ਵੀ ਹੋਰ ਹੋਰ ਦੀ ਮੰਗ ਭੁੱਖ ਅੰਦਰ ਪੈਦਾ ਹੋ ਜਾਂਦੀ ਹੈ। ਤਾਂ ਹੀ ਤਾਂ ਮਹਾਰਾਜ ਦੀ ਬਾਣੀ ਕਹਿ ਰਹੀ ਹੈ, ਲੋਭੀ ਕਾ ਵਿਸਾਹ ਨਾ ਕੀਜੈ ਜੇ ਕਾ ਪਾਰ ਵਸਾਏ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ ਆ, ਜਿੱਥੋਂ ਤੱਕ ਹੋ ਸਕੇ ਭਾਈ ਕਿਸੇ ਵੀ ਲਾਲਚੀ ਬੰਦੇ ਦਾ ਇਤਬਾਰ ਨਹੀਂ ਕਰਨਾ ਚਾਹੀਦਾ। ਕਿਉਂ? ਕਿਉਂਕਿ ਅੰਤ ਕਾਲ ਤਿੱਥੈ ਤੋਹੈ ਜਿੱਥੈ ਹੱਥ ਨਾ ਪਾਏ। ਕਈ ਵਾਰੀ ਉੱਥੇ ਧੋਖਾ ਦੇ ਜਾਂਦਾ ਹੈ ਜਿੱਥੇ ਕੋਈ ਮਦਦ ਨਾ ਕਰ ਸਕੇ, ਜਿੱਥੇ ਕੋਈ ਜਣਾ ਹੱਥ ਨਾ ਪਾ ਸਕੇ, ਜਿੱਥੇ ਕੋਈ ਮਦਦ ਲਈ ਨਹੀਂ ਆਉਂਦਾ, ਉੱਥੇ ਉਹ ਧੋਖਾ ਦਿੰਦਾ। ਫਿਰ ਸਾਰੀ ਜ਼ਿੰਦਗੀ ਬੰਦੇ ਦੀ ਖੁਆਰ ਹੋ ਜਾਂਦੀ ਆ। ਮਨਮੁਖ ਸੇਤੀ ਸੰਗ ਕਰੇ ਮੁਕਾਲਖ ਦਾਗ ਲਗਾਏ, ਮੋਹ ਕਾਲੇ ਤਿਨ ਲੋਭੀਆਂ।
ਉਹ ਲਾਲਚੀ ਬੰਦਿਆਂ ਦਾ ਮੂੰਹ ਕਾਲਾ ਹੋ ਜਾਂਦਾ। ਇੱਥੇ ਵੀ ਲੋਕ ਉਹਨਾਂ ਨੂੰ ਕਹਿੰਦੇ ਬੜਾ ਲੋਭੀ ਆ, ਦਰਗਾਹ 'ਚ ਤਾਂ ਹੋਣਾ ਹੀ ਆ, ਵਿਅਰਥਾ ਜਨਮ ਗਵਾ ਕੇ ਬੰਦਾ ਜਾਂਦਾ। ਇਸ ਤਰ੍ਹਾਂ ਦੀ ਜ਼ਿੰਦਗੀ ਹੁੰਦੀ ਹੈ ਲਾਲਚੀ ਬੰਦੇ ਦੀ। ਤੇ ਅੱਜ ਦੇ ਯੁੱਗ ਦੀ ਆਪਾਂ ਗੱਲ ਕਰੀਏ, ਜਿੱਥੇ ਆਪਾਂ ਵਿਚਰ ਰਹੇ ਹਾਂ, ਇੱਥੇ ਤਾਂ ਭਰਾ ਭਰਾ ਦਾ ਸਕਾ ਨਹੀਂ ਹੈਗਾ। ਲੋਕ ਇੱਕ ਦੂਜੇ ਨਾਲ ਠੱਗੀਆਂ ਮਾਰਦੇ ਆ, ਠੱਗੀਆਂ ਵੀ ਵੱਡੀਆਂ, ਝੂਠ ਫਰੇਬ ਕਰਦੇ ਆ। ਪਰ ਸਤਿਗੁਰ ਦੀ ਬਾਣੀ ਸਾਨੂੰ ਕੀ ਸਮਝਾ ਰਹੀ ਆ? ਉਹ ਸੁਨਿਆਰੇ ਲੜਕੇ ਦਾ ਪ੍ਰਸੰਗ, ਇੱਥੋਂ ਮਤਾਂ ਇਹ ਮਨ ਦੇ ਵਿੱਚ ਗੱਲ ਵਸਾ ਲੈਣੀ ਵੀ ਸਾਰੇ ਸੁਨਿਆਰੇ ਹੀ ਇੱਦਾਂ ਕਰਦੇ ਹੋਣਗੇ। ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਇਹ ਸਿਰਫ ਕਹਾਵਤਾਂ, ਉਦਾਹਰਨਾਂ ਸੀ ਜੋ ਮਹਾਰਾਜ ਨੇ ਉਸ ਸਮੇਂ ਦਿੱਤੀਆਂ ਨੇ। ਅਸਲ ਭੇਦ ਹੈ ਸਤਿਗੁਰੂ ਜੀ ਦਾ ਬਾਣੀ। ਮੌਤ ਨੂੰ ਸਦਾ ਯਾਦ ਰੱਖੋ, ਵਾਹਿਗੁਰੂ ਦਾ ਸਿਮਰਨ ਕਰੋ। ਬਲਿਹਾਰੀ ਕੁਦਰਤ ਵਸਿਆ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਸਤਿਗੁਰੂ ਜੀ ਤਾਂ ਖੱਤਰੀਆਂ ਨੂੰ, ਬ੍ਰਾਹਮਣਾਂ ਨੂੰ, ਕੀ ਸ਼ੂਦਰ ਕੀ ਵੈਸ਼, ਸਰਬ ਸਾਂਝਾ ਉਪਦੇਸ਼ ਦੇ ਰਹੇ ਆ। ਸਰਬ ਸਾਂਝੀ ਇਹ ਬਾਣੀ ਹੈ। ਮਹਾਰਾਜ ਨੇ ਫਿਰ ਉੱਥੇ ਭਾਈ ਉਹ ਪਹਿਲ ਸਿੰਘ ਨੂੰ ਸਿੱਖਿਆ ਦੇ ਕਰ ਉਹਦਾ ਜੀਵਨ ਬਦਲ ਦਿੱਤਾ ਹੈ। ਜਿਵੇਂ ਉਹ ਸੁਨਿਆਰਾ ਸੋਨੇ ਦੇ ਗਹਿਣੇ ਘੜਦਾ ਸੀ, ਮਹਾਰਾਜ ਨੇ ਉਹਦਾ ਜੀਵਨ ਘੜ ਦਿੱਤਾ ਹੈ। ਫਿਰ ਉਹ ਗੁਰੂ ਵਾਲਾ ਬਣ ਗਿਆ। ਉਹਨੇ ਜਿਹੜੇ ਆਪਦੇ ਐਬ ਸੀ ਉਹ ਦੂਰ ਕਰ ਲਏ ਆ, ਕਿਉਂਕਿ ਗੁਰ ਪਾਰਸ ਹਮ ਲੋਹ, ਗੁਰ ਪਾਰਸ ਹਮ ਲੋਹ, ਮਿਲ ਕੰਚਨ ਹੋਇਆ RAM। ਗੁਰੂ ਪਾਰਸ ਹੈ, ਅਸੀਂ ਜੀਵ ਲੋਹਾ ਹਾਂ। ਜਿਵੇਂ ਲੋਹਾ ਪਾਰਸ ਨੂੰ ਮਿਲ ਕੇ ਸੋਨਾ ਹੋ ਜਾਂਦਾ ਹੈ, ਇੱਦਾਂ ਜੋਤੀ ਜੋਤ ਮਿਲਾਏ ਕਾਇਆ ਗੜ ਸੋਹਿਆ RAM। ਇਸ ਤਰ੍ਹਾਂ ਦੀ ਰੀਤੀ ਬਣ ਗਈ ਆ। ਗੁਰੂ ਦੀ ਸੰਗਤ ਪੈ ਕੇ, ਸ਼ਰਣੀ ਪੈ ਕੇ ਉਹਦਾ ਵੀ ਭਲਾ ਹੋ ਗਿਆ। ਗੁਰੂ ਮਹਾਰਾਜ ਰਹਿਮਤ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਵਸੇ, ਸ਼ਬਦਾਂ ਦੀ ਕਮਾਈ ਕਰਕੇ ਅਸੀਂ ਵੀ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ। ਭੁੱਲ ਚੁੱਕ ਦੀ ਖਿਮਾ ਬਖਸ਼ਣੀ ਜੀ। ਸਿੱਖਿਆ ਇਹ ਸਾਖੀ ਵਿੱਚੋਂ ਬਹੁਤ ਵੱਡੀ ਮਿਲਦੀ ਆ। ਕਦੇ ਵੀ ਭਾਈ ਲਾਲਚ ਬੰਦੇ ਨੂੰ ਕਰਨਾ ਨਹੀਂ ਚਾਹੀਦਾ, ਧੋਖਾ ਨਹੀਂ ਦੇਣਾ ਚਾਹੀਦਾ, ਪਰਾਇਆ ਹੱਕ ਨਹੀਂ ਮਾਰਨਾ ਚਾਹੀਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਸਭ ਨੂੰ ਹੀ ਸੁਮੱਤ ਬਖਸ਼ਣ, ਦਰੋਂ ਘਰੋਂ ਸਿੱਖੀ ਦੀ ਦਾਤ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।